ਇਦਾਂ ਬਾਕ ਬਾਕ ਮੋੜ ਬਾਕ ਮੋੜ ਬਾਕ ਮੋੜ ਬਾਕ ਮੋੜ ਬਾਕ ਹੈ ਬਾਕ ਤੁਸੀਂ ਤਾਂ ਕੋਪ ਨਹੀਂ ਹੈ ਨਾ ਕੋਪ ਨਹੀਂ ਹੈ ਨਾ ਹੁਣ ਅੱਗੇ ਬਾਈ ਲੁਧਿਆਣੇ ਤੋਂ ਅੰਮ੍ਰਿਤਸਰ ਰੋਡ ਤੇ ਹੀ ਜਾ ਰਹੇ ਸੀਗੇ ਤੇ ਬਾਈ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ ਐ ਨਹੀਂ ਪਤਾ ਹੁਣ ਕਿੱਥੋਂ ਦੀ ਪੁਲਿਸ ਆ ਤੇ ਕਿੱਥੇ ਲੈ ਕੇ ਜਾ ਰਹੀ ਹੈ ਬਾਕੀ ਨਾਲ ਸਾਰੇ ਦੋ ਦੋ ਚਾਰ ਚਾਰ ਗੱਡੀਆਂ ਇਕੱਠੇ ਇੱਕ ਲੋਕੇਸ਼ਨ ਦਿੱਤੀ ਸੀ ਕਿ ਉੱਥੇ ਇਕੱਠੇ ਹੋਵਾਂਗੇ ਇਹਨਾਂ ਨੂੰ ਕੋਈ ਸੀਆਈਡੀ ਹੋਗੀ ਤੇ ਉੱਥੋਂ ਇਹਨਾਂ ਨੇ ਚੱਕਿਆ ਬਾਈ ਨੂੰ ਤੇ ਆ ਗੱਡੀ ਚ ਇੱਕ ਗੱਡੀ ਦੋ ਗੱਡੀਆਂ ਇਹਨਾਂ ਨੇ ਪਿੱਛੇ ਲਾਈਆਂ ਹੀਆਂ ਲੰਗੀਆਂ ਤੇ ਆ ਗੱਡੀ ਚ ਲੈ ਕੇ ਜਾ ਰਹੇ ਨੇ ਬਾਈ ਨੂੰ ਹੁਣ ਐ ਨਹੀਂ ਪਤਾ ਕਿਹੜੇ ਥਾਣੇ ਲੈ ਕੇ ਜਾ ਰਹੇ ਨੇ ਕਿਹੜੇ ਨਾ ਭਾਈ ਅਮਰਤਪਾਲ ਜੀ ਵਾਲਾ ਜਿਹੜਾ ਅੱਜ ਇਕੱਠ ਰੱਖਿਆ ਗਿਆ ਸੀ ਵੱਡਾ ਉਹਦੇ 'ਚ ਬਾਕੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਇਹ ਤੁਸੀਂ ਵੱਧ ਤੋਂ ਵੱਧ ਚੜ ਕੇ ਉੱਥੇ ਕਿ ਉੱਥੇ ਪਹੁੰਚੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ